ਜੇ ਗੱਲ ਕਰੀਏ ਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਹੀ ਖਬਰ ਬਾਰ-ਬਾਰ ਆਪਾਂ ਦੇਖਦੇ ਹਾਂ, ਭਾਵੇਂ ਉਹ ਇੰਸਟਾਗ੍ਰਾਮ, ਫੇਸਬੁੱਕ, YouTube ਕੁਛ ਵੀ ਹੋਵੇ, ਉਹਦੇ ਉੱਤੇ ਇੱਕ ਖਬਰ ਬਾਰ-ਬਾਰ ਚੱਲ ਰਹੀ ਹੈ, ਸਾਨੂੰ ਦੇਖਣ ਨੂੰ ਵੀ ਮਿਲ ਰਹੀ ਹੈ ਕਿ ਅੰਬਾਨੀਆਂ ਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਹੈ ਤੇ ਉਹ ਵਿਆਹ ਦੇ ਵਿੱਚ ਪਤਾ ਹੀ ਨਹੀਂ ਕਿੰਨਾ ਕੁ ਖਰਚਾ ਕਰ ਛੱਡਿਆ। ਕਿਹੜਾ ਕਿਹੜਾ ਸਿੰਗਰ, ਕਿਹੜਾ ਕਿਹੜਾ ਸੈਲੀਬ੍ਰਿਟੀ, ਕੀ ਕੁਛ ਉਹਨਾਂ ਨੇ ਸੱਦ ਕੇ ਤੇ ਆਪਣਾ ਵਿਆਹ ਦੇ ਵਿੱਚ ਆਪਣਾ ਆਪ ਦਿਖਾਇਆ। ਉਹ ਇਹ ਦਿਖਾਉਣਾ ਚਾਹੁੰਦੇ ਨੇ ਕਿ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਹੈ, ਪਰ ਜੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਝਾਤ ਮਾਰੀ ਹੋਵੇ ਤਾਂ ਸ਼ਾਇਦ ਉਹਨਾਂ ਦਾ ਇਹ ਭੁਲੇਖਾ ਨਿਕਲ ਜਾਏਗਾ। 7 ਮਾਰਚ 1837 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸ਼ਾਮ ਸਿੰਘ ਅਟਾਰੀ ਦੀ ਧੀ ਬੀਬੀ ਨਾਨਕੀ ਦੇ ਨਾਲ ਕੀਤਾ ਸੀ। ਜਦੋਂ ਕੁੰਵਰ ਨੌ ਨਿਹਾਲ ਸਿੰਘ ਦੇ ਸਿਰ ਦੇ ਉੱਤੇ ਸਿਹਰਾ ਬੰਨ੍ਹਿਆ ਸੀ ਨਾ, ਇਤਿਹਾਸ ਪੜ੍ਹੀਏ ਸਾਨੂੰ ਪਤਾ ਲੱਗਦਾ, ਜਦੋਂ ਸਿਹਰਾ ਬੰਨ੍ਹਿਆ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਉਹ ਸਿਹਰਾ ਇੰਨਾ ਪਸੰਦ ਆਇਆ ਕਿ ਉਹਨੇ ਉਹ ਸਿਹਰਾ, ਉਹਦੀ ਕੀਮਤ ਵੇਖ ਕੇ, ਉਹਦੀ ਸੁੰਦਰਤਾ ਵੇਖ ਕੇ, ਉਹ ਜਿਹੜਾ ਸਿਹਰਾ ਸੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਪਣ ਕਰਤਾ ਸੀ। ਅੱਜ ਵੀ ਜਦੋਂ ਜਲੌ ਸਜਾਏ ਜਾਂਦੇ ਨੇ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਉਹ ਸਿਹਰਾ ਜਿਹੜਾ ਹੈ ਉਹ ਉੱਥੇ ਜਲੌ ਦੇ ਵਿੱਚ ਸਜਾਇਆ ਜਾਂਦਾ। ਉਸ ਸਮੇਂ ਦੇ ਵਿੱਚ ਸ਼ਾਮ ਸਿੰਘ ਅਟਾਰੀ ਨੇ 17 ਲੱਖ ਰੁਪਏ ਦਾ ਖਰਚਾ ਕੀਤਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਹਿ ਲਓ ਸੋਨੇ ਦੀਆਂ ਮੋਹਰਾਂ ਦਾ ਮੀਂਹ ਵਰਸਾਇਆ ਸੀ ਪੂਰਾ, ਤੇ 1.75 ਕਰੋੜ ਦੇ ਲਗਭਗ ਮਾਇਆ ਖਰਚਾਈ ਸੀ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਤੇ। ਤੇ ਜੇ ਅੱਜ ਦੇ ਉਸ ਸਮੇਂ ਦੇ 1.75 ਕਰੋੜ ਨੂੰ ਅੱਜ ਦੇ ਹਿਸਾਬ ਦੇ ਨਾਲ ਜੇ ਆਪਾਂ ਹਿਸਾਬ ਲਾਈਏ ਤਾਂ ਗਿਣਤੀ ਖਤਮ ਹੋ ਜਾਏਗੀ, ਇੰਨਾ ਪੈਸਾ ਬਣਦਾ।